ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ, ਸਾਰਿਆਂ ਨੂੰ ਅਪੀਲ ਆ, ਭਾਈ ਅੰਮ੍ਰਿਤਪਾਲ ਜਿਵੇਂ ਵੀ ਤੁਹਾਨੂੰ ਪਤਾ ਹੀ ਆ ਆਪਣੇ ਚੋਣਾਂ ਦੇ ਵਿੱਚ ਖੜ੍ਹੇ ਆ, ਅਤੇ ਮੇਰਾ ਵੀਰ ਅੱਜ ਤੁਹਾਡੇ ਕੋਲੇ ਕੌਮ ਬਚਾਉਣ ਦਾ ਬਚਾਉਣ ਲਈ ਬਹੁਤ ਵਧੀਆ ਉਪਰਾਲਾ ਰੱਬ ਪਰਮਾਤਮਾ ਨੇ ਤੁਹਾਨੂੰ ਦਿੱਤਾ। ਮੇਰੇ ਵੀਰ, ਵੱਧ ਵੱਧ ਤੋਂ ਵੱਧ ਅੰਮ੍ਰਿਤਪੀਲ ਅੰਮ੍ਰਿਤਪਾਲ ਭਾਈ ਜੀ ਨੂੰ ਜਿਤਾਉਣ ਦੀ ਅਪੀਲ ਆ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ। ਅੱਗੇ ਵੀ ਤੁਸੀਂ ਹਰਾਇਆ ਆਪਣੇ ਕੌਮ ਦੇ ਜਥੇ ਨੂੰ, ਅਤੇ ਐਤਕੀਂ ਪਰਮਾਤਮਾ ਨੇ ਤੁਹਾਨੂੰ ਮਤਲਬ ਇੱਕ ਮੌਕਾ ਹੋਰ ਦਿੱਤਾ, ਇਹ ਤੁਹਾਡੇ ਹੱਥ 'ਚ ਆ ਬਾਈ। ਇਹਨਾਂ ਲਈ ਗੱਲਾਂ ਦੇਖੋ ਕਿੰਨੀਆਂ ਵਧੀਆ ਕ- ਕਰ ਰਿਹਾ ਇਹ ਵੀਡੀਓ ਦੇ ਵਿੱਚ, ਇਹ ਵੀ ਦੇਖਿਓ ਅਤੇ ਇਹ ਵੀਡੀਓ ਸੁਣ ਕੇ ਬਾਈ ਜ਼ਰੂਰ ਜ਼ਰੂਰ ਮਤਲਬ ਫੋਲੋ ਅਤੇ ਮਤਲਬ ਕਮੈਂਟ ਵਗੈਰਾ ਕਰਿਓ, ਹਾਂ ਭਾਈ ਗੱਲ ਸਹੀ ਹੈ, ਗਲਤ ਆ। ਇਹ 'ਤੇ ਜ਼ਰੂਰ ਮਤਲਬ ਆਪਣੀ ਚਾਨਣਾ ਜਾਂ ਮਤਲਬ ਆਪਣੇ ਰਾਏ ਵਗੈਰਾ, ਮਸ਼ਵਰਾ ਜੋ ਵੀ ਹੈ ਮੈਨੂੰ ਦੱਸਿਓ, ਹਾਂ ਤੁਹਾਨੂੰ ਕਿਵੇਂ ਲੱਗਿਆ, ਆਪਣੇ ਭਾਈ ਅੰਮ੍ਰਿਤਪਾਲ ਕੀ ਕਹਿ ਰਿਹਾ, ਸਹੀ ਕਹਿ ਰਿਹਾ ਗਲਤ। ਇੰਨਾ ਹੀ ਕਹਿਣਾ ਚਾਹੁੰਦਾ ਭਰਾ, ਧੰਨਵਾਦ ਤੁਹਾਡਾ।
ਵਾਂਗੂ ਰਹਿਣਾ, ਪਰਿਵਾਰ ਵਾਂਗੂ ਵਿਚਰਨਾ ਹੈ। ਧੀਆਂ ਭੈਣਾਂ ਬੀਬੀਆਂ ਇੱਥੇ ਆਉਂਦੀਆਂ, ਨੀਵੀਂ ਪਾ ਕੇ ਤੁਰਨਾ ਹੈ। ਕਿਸੇ ਨੇ ਇਹੋ ਜਿਹੀ ਕੋਈ ਕੁਤਾਹੀ ਕਰ ਦਿੱਤੀ, ਉਹਦੀ ਕੋਈ ਭੁੱਲ ਨਹੀਂ ਬਖਸ਼ਾਈ ਨਹੀਂ ਜਾ ਸਕਦੀ। ਇਹ ਮੇਰੀ ਗੱਲ ਚੇਤਾ ਰੱਖ ਲਿਓ। ਮਤਲਬ ਆਪਣਾ ਬਚਾਅ ਪਤਾ ਕਿੱਦਾਂ ਕਰਨਾ ਹੈ? ਨੀਵੀਂ ਪਾ ਲਓ, ਫਤਿਹ ਬੁਲਾ ਕੇ, ਭੈਣ ਜੀ ਕਹਿ ਕੇ, ਜੇ ਕੋਈ ਗੱਲ ਹੋਵੇ ਨਾਲ ਹੀ ਨਿਬੜ ਜਾਵੇ। ਮੈਂ ਨਹੀਂ ਕਹਿੰਦਾ ਤੁਹਾਡੇ ਮਨ 'ਚ ਹੋਊਗਾ, ਕਿਸੇ ਦੇ ਵੀ ਮਨ 'ਚ ਹੋਵੇ, ਅਗਲਿਆਂ ਦੇ ਮਨ 'ਚ ਹੋਵੇ, ਉਹ ਵੀ ਉਹ ਵੀ ਨਾਲ ਹੀ ਖਤਮ ਹੋ ਜਾਏ ਕੰਮ ਮੌਕੇ।